ਲੋ ਬਈ ਮਿੱਤਰੋ, ਲਮੀਰੇ ਦੇ ਘੋੜਿਆਂ ਨੇ ਖਿੱਚਤੀ ਰੇਸ ਮੁਕਤਸਰ ਸਾਹਿਬ ਨੂੰ। ਉੱਥੇ ਜਾ ਕੇ ਦਿਖਾਉਣੇ ਕੀ ਬਣਦਾ ਮਾਹੌਲ। ਦੇਖਣ ਜਾਂਦੇ ਆ ਮੁੰਡੇ ਤੜਕੇ ਨਹਾ ਧੋ ਕੇ ਮੇਲਾ ਸ਼ੇਲਾ। ਸ਼ੇਲਾ ਤਾਂ ਕਾਹਨੂੰ ਕਹਿਣਾ, ਮੇਲਾ ਹੀ ਕਹਿ ਦਿੰਦੇ ਆ। ਤੇ ਗਲਤੀ ਮਲਤੀ ਮਾਫ ਜੇ ਬਲੌਗ ਲੱਗੇ ਅਸੀਂ ਕੁਛ ਭੁੱਲ ਗਏ। ਉਹਨਾਂ ਦਾ ਸਾਡਾ ਰੁਤਬਾ ਹੀ ਹੈ ਤੇ ਰੁਤਬੇ ਤੋਂ ਬਾਹਰ ਅਸੀਂ ਜਾਣੇ। ਦੇਖ ਸਕਦੇ ਹੋ ਸਾਨੂੰ ਤੁਸੀਂ। ਮਿੱਤਰ ਪਿਆਰਿਓ, ਠੰਡ ਬਹੁਤ ਸੀ, ਬਾਅਦ ਚੋਂ ਸਾਡੀ ਰਾਏ ਬਦਲ ਗਈ ਤੇ ਅਸੀਂ ਕਿਹਾ ਬੱਸ ਤੇ ਜਾਂਦੇ ਆ। ਤਾਂਹੀਓ ਲਾ ਕੇ ਪਾਰਕਿੰਗ 'ਚ ਮੋਟਰਸਾਈਕਲ ਉਧਰਲੇ ਪਾਸੇ ਤੇ ਰਵਾਨਾ ਹੋਵਾਂਗੇ ਬੱਸ ਤੇ। ਬੱਸ ਤੇ ਸੌਖੇ ਰਵਾਂਗੇ ਬੈਠੇ। ਤੇ ਮਿੱਤਰੋ, ਮੁਕਤਸਰ ਦੀ ਧਰਤੀ ਉੱਤੇ ਦੋ ਛਲਾਰੂ ਪਹੁੰਚ ਚੁੱਕੇ ਨੇ। ਇੱਥੇ ਦੇਖ ਸਕਦੇ ਹੋ ਮੁਕਤਸਰ ਮੇਲੇ 'ਚ ਚੂਚੇ ਚਾਚੇ ਲੈਣੇ ਹੋਣ ਕਿਸੇ ਨੇ ਤੇ ਬਹੁਤ ਹੀ। ਵੀ ਮਿੱਤਰ ਪਿਆਰਿਓ, ਪਹਿਲਾਂ ਅਸੀਂ ਸੋਚਿਆ ਸਿੱਧਾ ਬਾਬੇ ਨੂੰ ਨਤਮਸਤਕ ਹੋ ਕੇ ਪਹਿਲਾਂ ਮੱਥਾ ਟੇਕਿਆ ਕਿ ਫੇਰ ਹੀ ਵੜਾਂਗੇ ਮੇਲੇ 'ਚ। ਸੰਗਤੋ, ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਵਿਖੇ ਪਹੁੰਚ ਚੁੱਕੇ ਹਾਂ। ਬੰਦਾ ਆਪਣਾ ਕਰਾਉਣ ਗਿਆ ਕੜਾਹ ਪ੍ਰਸ਼ਾਦ ਦੀ ਦੇਗ, ਦੇਗ ਵੀ ਜ਼ਰੂਰੀ ਆ। ਉਹਨੇ ਤੁਸੀਂ ਦੇਖੋ, ਵਿਊ ਚੈੱਕ ਕਰੋ। ਵਾਹਿਗੁਰੂ। ਇਹ ਮੁਕਤਸਰ ਸਾਹਿਬ ਵਿੱਚ ਉਹ ਵਨ ਹੈ ਵਾਹਿਗੁਰੂ, ਜਿੱਥੇ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਨੇ ਆਪਣਾ ਘੋੜਾ ਬੰਨਿਆ ਹੋਇਆ ਸੀ। ਦੇਖ ਸਕਦੇ ਹੋ ਤੁਸੀਂ, ਇੱਥੇ ਲਿਖਿਆ ਵੀ ਹੋਇਆ ਹੈ। ਸਕਦੇ ਹੋ ਸੰਗਤੋ, ਜੋ ਕਿ ਔਰੰਗਜ਼ੇਬ ਦੀ ਫੌਜਾਂ ਦੇ ਨਾਲ ਜੰਗ ਲੜਦੇ ਸਮੇਂ ਜੋ ਸ਼ਹੀਦ ਹੋਏ ਸੀ ਸਿੰਘ ਆਪਣੇ, ਉਹਨਾਂ ਦੇ ਨਾਮ ਹੈ। ਤੇ ਤੁਸੀਂ ਪੌਜ਼ ਕਰਕੇ ਇਤਿਹਾਸ ਪੜ੍ਹ ਸਕਦੇ ਹੋ ਇਹ ਗੁਰੂ ਘਰ ਦਾ। ਲੋ ਸੰਗਤੋ, ਵਧੀਆ ਨਤਮਸਤਕ ਹੋ ਕੇ ਮੱਥਾ ਟੇਕ ਕੇ ਹੁਣ ਚੱਲੇ ਆ ਮੁਕਤਸਰ ਸਾਹਿਬ ਦੇ ਮੇਲੇ ਵੱਲ। ਦੇਖ ਸਕਦੇ ਹੋ ਮੇਰੇ ਵੀਰੋ, carts in melas, very much audience, tempo was going, many ਗੱਡੀਜ਼ were here. ਗੱਡੀਆਂ ਦੀ ਕਤਾਰ। ਮੇਲੇ 'ਚ ਯਾਰ ਹਜੇ ਵੀ ਇਕੱਠ ਆ ਨਾ, ਇੰਨਾ ਹੈ ਹੀ ਨਹੀਂ ਸੀ ਆਈਡੀਆ।
ਕੰਪਨੀ ਦੇ ਬੂਟ ਸਿਰਫ ਢਾਈ ਸੌ ਰੁਪਏ, ਢਾਈ ਸੌ ਰੁਪਏ, ਢਾਈ ਸੌ ਰੁਪਏ, ਢਾਈ ਸੌ ਰੁਪਏ।
ਇਹ ਹੈਗਾ ਮਿੱਤਰ ਪਿਆਰੋ ਮੇਲਾ। ਟਾਈਮ ਸਾਡੇ ਕੋਲ ਲਿਮਟਡ ਹੈ, ਜਾਣ ਦਾ ਚਿੱਤ ਵੀ ਕਰੀ ਜਾਂਦਾ, ਚਿੱਤ ਵੀ ਨਹੀਂ, ਤੇ ਐਂ ਲੱਗਦਾ ਵੀ ਇੱਥੇ ਵੜ ਕੇ ਫਿਰ ਨਿਕਲ ਲੈਣੀ, ਡੱਕਰ ਕੇ ਕੱਢਣੇ ਪੈਣੇ ਆ, ਡੱਕਰਨ ਵਾਲਾ ਕੋਈ ਹੈ ਹੀ ਨਹੀਂ ਤੇ ਕੱਲਿਆਂ ਦਾ ਮਨ ਉਹਨੂੰ ਕਰਨਾ ਨਹੀਂ ਦੇਣੇ ਆ, ਚੱਲ ਬਣਾਉਣੇ ਆ ਰਹਿ ਕੀ ਬਣਦਾ। ਬਈ ਮਿੱਤਰੋ, ਇਸੇ ਦੇ ਨਾਲ ਬਲੌਗ ਹੁੰਦਾ ਆਪਣਾ ਖਤਮ। ਜਿਹੜਾ ਕੰਮ ਧੰਦਾ ਕਰਨ ਆਏ ਸੀ ਮਾੜਾ ਮੋਟਾ, ਉਹ ਨਿਬੜ ਗਿਆ ਇੱਥੇ। ਤੇ ਬਲੌਗ ਤਾਂ ਚੱਲੋ ਹੀ ਸ਼ੂਟ ਕਰ ਲਿਆ ਵੀ ਤੁਹਾਨੂੰ ਦਰਸ਼ਨ ਕਰਾ ਦਿੰਦੇ ਤੇ ਗੁਰੂ ਘਰ ਦੇ ਤੇ ਮੇਲੇ ਦੇ। ਚਲੋ ਧੰਨਵਾਦ ਜੀ ਸਾਰਿਆਂ ਦਾ।